ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ ਸਾਰਿਆਂ ਦੇ? ਮੈਂ ਰੁਪਿੰਦਰ ਸੇਖੋਂ, ਚੈਨਲ ਦਾ ਨਾਮ ਹੈ ਜੀ Munda Middle class. ਉਮੀਦ ਕਰਦੇ ਹਾਂ ਸਾਰੇ ਜਾਣੇ ਓਕੇ ਹੋਵੋਗੇ ਜਮਾਂ। ਤੇ ਅੱਜ ਜੌਬ ਤੋਂ ਥੋੜ੍ਹਾ ਜਿਹਾ ਲੇਟ ਹੋ ਗਏ, ਕੰਮਾਂ ਕਾਰਾਂ 'ਚ ਥੋੜ੍ਹਾ ਜਿਹਾ ਬਿਜੀ ਸੀਗੇ ਅੱਜ, ਤਾਂਹੀਓ ਸਵੇਰ ਦੀ ਵੀਡੀਓ ਨਹੀਂ ਸ਼ੂਟ ਹੋਈ। ਹੁਣ ਮੈਂ ਹੁਣੇ ਘਰੇ ਆਇਆ ਸੀਗਾ ਤੇ ਪਤਾ ਲੱਗਿਆ ਕਿ ਆਪਣੇ ਪਿੰਡ ਅੱਜ ਬਾਈ bhanasidhu ਆ ਰਹੇ ਨੇ ਨਾ ਆਪਦੇ ਵਿਚਾਰ ਸੁਣਾਉਣ, ਕਿਉਂਕਿ ਵੋਟਾਂ ਦਾ ਟਾਈਮ ਆ ਯਾਰ ਹੁਣ, ਤੇ lakhasidhana ਦੀ ਸਪੋਰਟ ਦੇ ਵਿੱਚ ਆ ਰਹੇ ਨੇ ਉਹ, ਤੇ ਨਾਲ ਉਹਨਾਂ ਦੇ ਹੋਣਗੇ manjotsinghtalwandi ਜੀ ਤੇ ਨਾਲ rajsinghkhalsa ਬਾਈ। ਉਹਨਾਂ ਦੇ ਵਿਚਾਰ ਵੀ ਸੁਣਾਵਾਂਗੇ ਤੁਹਾਨੂੰ। ਚੱਲ ਕੇ ਉੱਥੇ ਮਿਲਦੇ ਹਾਂ ਆਪਾਂ, ਕੀ ਗੱਲਬਾਤ ਆ ਸਾਰਾ ਦਿਖਾਉਣਾ ਤੁਹਾਨੂੰ ਹਨਾ। ਤੇ ਹੋ ਸਕਦਾ ਸਿੱਧੀ ਵੀਡੀਓ ਨਾ ਬਣੇ, ਮਤਲਬ ਵੀ ਉਵੇਂ ਬੋਲ ਕੇ ਜਿਵੇਂ ਆਪਾਂ ਡੇਲੀ ਬੋਲੀ ਜਾਂਦੇ ਰਹਿੰਦੇ ਲਗਾਤਾਰ, ਕਿਉਂਕਿ ਉੱਥੇ ਖੜਕਾ ਦੜਕਾ ਹੁੰਦਾ ਤੇ ਉਸ ਹਿਸਾਬ ਨਾਲ ਬੋਲਿਆ ਨਹੀਂ ਜਾਂਦਾ। ਦੇਖਦੇ ਉੱਥੇ ਜਾ ਕੇ ਕੀ ਗੱਲਬਾਤ ਆ, ਸਾਰੀ ਦਿਖਾਉਂਦੇ ਤੁਹਾਨੂੰ, ਉਹਨਾਂ ਦੇ ਸੁਣਾਉਂਦੇ ਵਿਚਾਰ, ਤੇ ਦੇਖਿਓ ਵੀਡੀਓ ਨੂੰ ਹਨਾ ਐਂਡ ਤੱਕ।
ਬਜ਼ੁਰਗਾਂ ਨੂੰ ਵੀ ਬੇਨਤੀ ਹੈ ਕਿ ਨੇੜੇ ਜੇ ਹੋ ਜਾਓ, ਭਾਨਾ ਵੀ ਬਸ 1-2 ਮਿੰਟਾਂ ਦੇ ਵਿੱਚ ਹੀ ਪਹੁੰਚਣ ਵਾਲਾ ਹੈ ਤੇ ਆਪਾਂ ਵਧੀਆ ਵਧੀਆ ਤਰੀਕੇ ਨਾਲ ਬਹਿ ਕੇ ਗੱਲਬਾਤ ਕਰੀਏ ਤਾਂ ਜੋ ਸਮਝ ਵੀ ਆਵੇ, ਪਤਾ ਵੀ ਲੱਗੇ। ਸੋ ਸਾਰੇ ਬਜ਼ੁਰਗਾਂ ਨੂੰ ਬੇਨਤੀ ਹੈ ਕਿ ਆ ਜਾਓ, ਉੱਥੇ ਬਹਿ ਜਾਓ ਬਜ਼ੁਰਗੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲੋ ਜੀ, ਗੱਲ ਸ਼ੁਰੂ ਕਰਨ ਲੱਗਿਆ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਵਿੱਚ ਮੇਰੇ ਨਾਲ ਹੀ ਬਾਈ manjotsinghtalwandi ਖੜੇ ਆ। ਸੋ ਇਹਨਾਂ ਬਾਰੇ ਬਹੁਤਾ ਦੱਸਣ ਦੀ ਲੋੜ ਨਹੀਂ, ਦੱਸਦਾ ਕਿ ਇਹਨਾਂ ਦੀ ਸੰਸਥਾ ਹੈ ਹੁਸ਼ਿਆਰਪੁਰ ਦੇ ਵਿੱਚ, ਗੜ੍ਹਦੀਵਾਲਾ ਦੇ ਵਿੱਚ। ਸੋ ਇਹਨਾਂ ਦੇ ਸੰਸਥਾ ਦੇ ਵਿੱਚ 150 ਦੇ ਕਰੀਬ ਉਹ ਬੰਦੇ ਰਹਿੰਦੇ ਆ ਜਿਨ੍ਹਾਂ ਦਾ ਕੋਈ ਪਰਿਵਾਰ ਨਹੀਂ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ। ਸੋ ਮਨਜੋਤ ਬਾਈ ਦੀ ਐਡੀ ਕੁ ਵੱਡੀ ਸੇਵਾ ਹੈ ਕਿ ਉਹਨਾਂ ਦੇ ਲੱਤਾਂ ਦੇ ਵਿੱਚ ਕਿਸੇ ਦੇ ਵਿੱਚ ਕੀੜੇ ਪਏ ਹੁੰਦੇ ਆ, ਕਿਸੇ ਦੇ ਹੱਥਾਂ 'ਚ ਪਏ ਹੁੰਦੇ ਆ, ਕਿਸੇ ਦੇ ਸਿਰ 'ਚ ਪਏ ਹੁੰਦੇ ਆ। ਖੁਦ ਉਹਨਾਂ ਦੇ ਕੀੜੇ ਕੱਢ ਕੇ ਉਹਨਾਂ ਦੀ ਸੇਵਾ ਕਰਦੇ ਆ। ਤੇ ਪਿੱਛੇ ਹੜ੍ਹ ਆਏ ਸਰਦੂਲਗੜ੍ਹ ਏਰੀਏ ਦੇ ਵਿੱਚ, ਕਈ ਪਿੰਡ ਹੂਸ ਮੰਡੀ, ਸਾਧੂ ਵਾਲਾ, ਰੋੜਕੀ ਜਦੋਂ ਡੁੱਬਣ ਦੇ ਕਿਨਾਰੇ ਸੀ ਤਾਂ ਬਾਈ ਕਿਸ਼ਤੀਆਂ ਲੈ ਕੇ ਆਇਆ ਤੇ ਉੱਥੇ ਅਸੀਂ ਸੇਵਾ ਕੀਤੀ ਤੇ 6 ਦਿਨ ਸਰਦੂਲਗੜ੍ਹ ਦੀ ਸੰਗਤ ਦੇ ਵਿੱਚ ਰਹੇ। ਹੁਣ ਅਸੀਂ ਉੱਥੋਂ ਆਏ ਹਾਂ ਸੰਗਤ ਦੇ ਵਿੱਚੋਂ ਤੇ ਉਹਨਾਂ ਦੀ ਸੇਵਾ ਕੀਤੀ। ਘਰਾਂ ਦੇ ਵਿੱਚ ਜੋ ਬੱਚੀਆਂ ਡੁੱਬਣ ਦੇ ਕਿਨਾਰੇ ਸੀ, ਸਾਡੀਆਂ ਮਾਵਾਂ ਬੈਠੀਆਂ ਸੀ, ਉਹਨਾਂ ਨੂੰ ਕੱਢਿਆ ਤੇ ਐਡੀ ਵੱਡੀ ਸੇਵਾ ਹੈ। ਤੇ ਅੱਜ ਬਾਈ lakhasidhana ਲਈ ਬਾਈ ਪ੍ਰਚਾਰ ਕਰਨ ਆਇਆ। ਕਿਉਂ ਆਇਆ, ਇਹ ਗੱਲ ਮੈਂ ਦੱਸਦਾ। ਬਾਈ ਦੀ ਸੰਸਥਾ, ਕਿਸੇ ਪਾਰਟੀ ਨਾਲ ਬਾਈ ਦਾ ਕੋਈ ਸੰਬੰਧ ਨਹੀਂ, ਕਿਉਂਕਿ ਇੱਕ ਸਾਂਝੇ ਬੰਦੇ ਆ। ਪਰ ਬਾਈ ਨੇ ਦੱਸਿਆ ਕਿ ਯਾਰ ਮੈਂ ਇੱਕ ਸੋਚ ਨਾਲ ਜੁੜਿਆ ਹੋਇਆ ਕਿ ਪੰਜਾਬ ਨੂੰ ਜੇਕਰ ਬਚਾਉਣਾ ਹੈ ਤਾਂ ਚੰਗੇ ਬੰਦਿਆਂ ਨੂੰ ਆਪਾਂ ਨੂੰ ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਭੇਜਣਾ ਪੈਣਾ। ਕਿ ਬਾਈ ਫਰੀਦਕੋਟ ਵੀ ਭਾਈ ਸਰਬਜੀਤ ਸਿੰਘ, ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਜੋ ਚੋਣ ਲੜ ਰਹੇ ਨੇ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ, ਉੱਥੇ ਵੀ ਜਾ ਕੇ ਆਏ ਤੇ khadoorsahib bhaiamritpal Singh khalsa ਜੀ ਦੀ ਸਪੋਰਟ ਵੀ ਗਏ। ਚੰਗੇ ਬੰਦਿਆਂ ਦੀ ਸਪੋਰਟ ਕਰ ਰਹੇ ਨੇ ਤੇ ਅੱਜ ਸਾਡੇ ਕੋਲੋਂ ਵੀ ਪਹੁੰਚੇ ਆ। ਇਸ ਕਰਕੇ ਜੇਕਰ ਇਹੋ ਜਿਹੇ ਬੰਦੇ ਚੰਗੇ ਬੰਦਿਆਂ ਦੀ ਸੇਵਾ ਕਰ ਸਕਦੇ ਆ। ਤੇ ਬਈ ਭਾਨਾ ਵੀ ਆ ਗਿਆ ਤੇ ਇੱਥੇ ਪਹੁੰਚਣ ਦੇ ਸਾਰਿਆਂ ਦਾ ਧੰਨਵਾਦ, ਮਿਲੋ ਸਾਰੇ। ਤੇ ਜੇ ਬਾਈ ਮਨਜੋਤ ਵਰਗੇ ਏਡੀ ਦੂਰੋਂ ਆ ਕੇ ਚੰਗੇ ਬੰਦੇ ਲਈ ਸਪੋਰਟ ਕਰ ਸਕਦੇ ਤਾਂ ਆਪਣਾ ਵੀ ਫਰਜ਼ ਬਣਦਾ। ਆਪਣਾ ਬੇੜਾ ਗਰਕ ਕੀਤਾ, ਜਿਹੜੇ ਮਹਿਲਾਂ ਕਰਕੇ ਅੱਜ ਨੌਜਵਾਨ ਚਿੱਟੇ ਨਾਲ ਮਰ ਰਹੇ ਨੇ, ਜਿਹੜੇ ਮਹਿਲਾਂ ਨੇ ਪੰਜਾਬ ਦੀ ਧਰਤੀ ਗੰਧਲੀ ਕਰਤੀ, ਜਿਹੜੇ ਮਹਿਲਾਂ ਦੇ ਵਿੱਚ ਉੱਥੇ ਮੰਤਰੀਆਂ ਨੇ ਸਾਡੇ ਹੱਕ ਦਿੱਲੀ ਅੱਗੇ ਵੇਚ ਕੇ ਆਏ ਨੇ। ਆ ਪਿੱਛੇ ਅੰਦੋਲਨ ਹੋਇਆ, ਸ਼ੁਭਕਰਨ ਦੇ ਗੋਲੀਆਂ ਵੱਜੀਆਂ ਤੇ ਉਹ ਸ਼ਹੀਦ ਹੋ ਗਿਆ, ਪਰ ਭਗਵੰਤ ਮਾਨ ਦੀ ਸਰਕਾਰ ਨੇ ਅਣਪਛਾਤਿਆਂ ਤੇ ਪਰਚਾ ਕੀਤਾ। ਇਹੀ ਭਗਵੰਤ ਮਾਨ ਜਿਹੜਾ ਕਦੇ ਕਹਿੰਦਾ ਹੁੰਦਾ ਸੀ ਕਿ ਅਣਪਛਾਤੀ ਪੁਲਿਸ ਕਿੱਥੋਂ ਆ ਜਾਂਦੀ ਹੈ, ਜਦੋਂ ਬਰਗਾੜੀ ਦੇ ਵਿੱਚ ਸਾਡੇ ਨੌਜਵਾਨ ਮਾਰੇ ਗਏ, ਸ਼ਹੀਦ ਹੋਏ, ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਉਹਦਾ ਇਨਸਾਫ ਲੈਂਦੇ ਸੀ, ਬਾਬਾ ਨੇ ਪਰਚਾ ਕੀਤਾ ਸੀ ਅਣਪਛਾਤੀ ਪੁਲਿਸ ਤੇ, ਤੇ ਹੁਣ ਸ਼ੁਭਕਰਨ ਸ਼ਹੀਦ ਹੋਇਆ ਤੇ ਹੁਣ ਅਣਪਛਾਤੀ ਪੁਲਿਸ ਕਿੱਥੋਂ ਆ ਗਈ? ਇਹੋ ਜਿਹੇ ਇਹਨਾਂ ਦੇ ਕਿਰਦਾਰ ਨੇ, ਇਹ ਮੱਥਾ ਨਹੀਂ ਲਾ ਸਕਦੇ ਸੈਂਟਰ ਨਾਲ। ਇਹ ਘਿਓ ਖਿਚੜੀ ਨੇ ਤੇ ਉਹਨਾਂ ਦੇ ਅੱਗੇ ਸਾਡੇ ਹੱਕ ਵੇਚ ਆਉਂਦੇ ਆ। ਸੋ ਹਨੇਰਾ ਹੋ ਚੁੱਕਿਆ, ਸੋ ਭਰਾਵੋ 2 ਮਿੰਟ ਦੇ ਲਈ ਬਾਈ ਮਨਜੋਤ ਤੁਹਾਡੇ ਨਾਲ ਅੱਗੇ ਬੇਨਤੀ ਕਰੂਗਾ, ਜੈਕਾਰੇ ਦੀ ਗੂੰਜ ਫਿਰ ਮਹਿਲਾਂ ਤੱਕ ਪਹੁੰਚਾ ਦਿਓ। ਅੱਜ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬੋੜਾਵਾਲ ਪਿੰਡ ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ, ਜਦੋਂ ਤੋਂ ਦਿੱਲੀ ਤੋਂ ਸੰਘਰਸ਼ ਅਸੀਂ ਜਿੱਤ ਕੇ ਪਹੁੰਚੇ ਹਾਂ, ਕਿਉਂਕਿ ਇਸ ਪਿੰਡ ਦਾ ਸਾਡੀ ਸੰਸਥਾ ਦੇ ਨਾਲ, ਸਾਡੇ ਨਾਲ ਬਹੁਤ ਇੱਕ ਗੂੜਾ ਰਿਸ਼ਤਾ ਹੈ, ਪਿਆਰ ਆ। ਉਹ ਦਿੱਲੀ ਸੰਘਰਸ਼ ਜੇ ਅਸੀਂ ਇੱਕ ਸਾਲ ਲੰਗਰ ਚਲਾਇਆ ਤੇ ਉਸ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਚਲਾਇਆ, ਇਹਨਾਂ ਬਜ਼ੁਰਗਾਂ ਨੇ ਤੇ ਜਿਹੜਾ ਸਾਥ ਦਿੱਤਾ ਆ। ਤੇ ਅੱਜ ਜਿਹੜਾ ਸਬੱਬ ਬਣਿਆ ਆਉਣ ਦਾ, ਮੈਂ ਇਸ ਕੰਮ ਲਈ ਆਏ ਆ ਅਸੀਂ ਤੇ ਸਾਡੀ ਟੀਮ, ਮੇਰਾ ਵੀਰ bhanasidhu, rajsinghkhalsa ਨੇ ਦੱਸਿਆ ਹੀ ਆ ਵੀ lakhasidhana ਦੇ ਲਈ ਅਸੀਂ ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਆ, ਕਿਉਂਕਿ ਸਾਡੀ ਸੰਸਥਾ ਦੀ ਕੋਈ ਪਾਰਟੀ ਨਹੀਂ, ਅਸੀਂ ਕਦੀ ਵੀ ਅੱਜ ਤੱਕ ਕਿਸੇ ਨੂੰ ਇਲੈਕਸ਼ਨ ਦਾ ਨਹੀਂ ਕਹਿੰਦੇ ਕੁਝ ਵੀ, ਪਰ ਉਸ ਬਾਈ ਦੀ ਸੋਚ ਦੇ ਨਾਲ ਅਸੀਂ ਖੜੇ ਆ। ਜਦੋਂ ਪਿੱਛੇ ਫਲੱਡ ਆਇਆ, ਉਹਦੇ ਨਾਲ ਸੇਵਾਵਾਂ ਕਰਨ ਦਾ ਮੌਕਾ ਮਿਲਿਆ ਉਹਨਾਂ ਦੀ ਟੀਮ ਦੇ ਨਾਲ। ਅੱਜ ਅਸੀਂ ਉਸੇ ਇਲਾਕੇ ਦੇ ਵਿੱਚੋਂ ਆਏ ਆ, ਉਹੀ ਸੜਕਾਂ ਰੁੜੀਆਂ ਹੋਈਆਂ, ਜੋ ਪਹਿਲਾਂ ਹਾਲਾਤ ਸੀ, ਕੋਈ ਸਫਾਈ ਨਹੀਂ, ਗਾਂਹ ਫੇਰ ਸੀਜ਼ਨ ਆਉਣੇ ਵਾਲਾ ਤੇ ਫੇਰ ਉਹੀ ਹਾਲਾਤ ਬਣਨਗੇ। ਇਹਨਾਂ ਪ੍ਰਸ਼ਾਸਨ ਦੀ ਪਿੱਛੇ ਕੀ ਸਿੱਖਿਆ, ਕੀ ਇਹਨੇ ਤਿਆਰੀ ਕੀਤੀ? ਕੋਈ ਤਿਆਰੀ ਨਹੀਂ ਇਹਨਾਂ ਦੀ। ਅਸੀਂ ਕਿੰਨਾ ਚਿਰ ਇਹਨਾਂ ਦੇ ਮੂੰਹਾਂ ਵੱਲ ਦੇਖੀ ਜਾਵਾਂਗੇ? ਕੋਈ ਵਧੀਆ ਬੰਦੇ ਚੁਣ ਕੇ ਆਪਾਂ ਜੋ ਉੱਪਰ ਭੇਜੀਏ ਤੇ ਉਹਨਾਂ ਨੂੰ ਬਾਹੋਂ ਫੜ ਕੇ ਅਸੀਂ ਜਿਹੜੇ ਆਪਣੇ ਕੰਮ ਰਹਿੰਦੇ ਉਹ ਕਰਵਾਈਏ। ਇਸ ਕਰਕੇ ਹੁਣ ਮੇਰਾ ਵੀਰ bhanasidhu ਬੋਲੂਗਾ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ, ਵੀਰ ਲੱਖੇ ਸਿਧਾਣੇ ਦੇ ਲਈ ਜ਼ਰੂਰ vote ਪਾਓ, ਉਹਨੂੰ ਜਿਤਾ ਕੇ ਅਸੀਂ ਉੱਥੇ ਪਹੁੰਚਾਈਏ ਜਿੱਥੇ ਸਾਡੀ ਬੋਲੀ ਦੀ ਗੱਲ ਹੋਊਗੀ, ਸਾਡੇ ਪਾਣੀਆਂ ਦੀ ਗੱਲ ਹੋਊਗੀ ਤੇ ਸਾਡੀ ਆਪਣੀ ਨੌਜਵਾਨੀ ਦੀ ਗੱਲ ਹੋਊਗੀ। ਜ਼ਰੂਰ ਉਹਨੂੰ ਜਿਤਾਓ, ਬਾਲਟੀ ਉਹਦਾ ਚੋਣ ਨਿਸ਼ਾਨ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬੋਲਣਾ ਕਿਸੇ ਨੇ ਹੋਰ? ਕੋਈ ਨਾ, ਭੈਣ ਨੂੰ ਭੇਜ ਦਿਓ। ਬਹੁਤ ਹੀ ਸਤਿਕਾਰਯੋਗ ਨੌਜਵਾਨ ਸਾਥੀਓ, ਬਹੁਤ ਹੀ ਸਤਿਕਾਰਯੋਗ ਮੇਰੇ ਬਾਪੂਓ, ਮੇਰੀਆਂ ਮਾਵਾਂ, ਭੈਣਾਂ, ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ, ਪਰ ਜੋ ਤੁਹਾਨੂੰ ਪਤਾ ਮਾਹੌਲ ਚੱਲ ਰਿਹਾ, ਰਾਹ ਝਾੜੂ ਵਾਲੇ ਮਿਲ ਗਏ, ਝਾੜੂ ਵਾਲੇ ਮਿਲੇ ਹੋਏ, ਉੱਥੇ ਗੱਲਾਂ ਬਾਤਾਂ ਚੱਲ ਪਈਆਂ। ਆਹ ਝਾੜੂ ਵਾਲੇ ਮੈਨੂੰ ਕਹਿੰਦਾ ਸਾਡਾ ਚੋਣ ਪੱਤਰ ਆ, ਮੈਂ ਕਿਹਾ ਦਿਖਾ। ਇਹ ਮੈਂ ਦੇਖਿਆ ਸਾਰਾ, ਜਿਵੇਂ ਆਪਾਂ ਕਹਿ ਦਈਏ ਵੀ ਲੀਰਾਂ ਦੀ ਖੁੱਦੋ ਹੁੰਦੀ ਆ, ਉੱਤੋਂ ਦੇਖਣ ਨੂੰ ਵਧੀਆ ਲੱਗਦੇ, ਵਿੱਚੋਂ ਲੀਰਾਂ ਹੀ ਨਿਕਲਦੀਆਂ ਨੇ, ਉਹ ਆਹ ਕੁਛ ਆ ਸਾਰਾ ਚੋਣ ਪੱਤਰ ਦੇ। ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਮੂੰਹ ਨਾਲ ਵੰਡੀ ਜਾਂਦੇ ਨੇ ਯਾਰ, ਆਹ ਕਿਹੜੇ ਮੂੰਹ ਨਾਲ ਆਪਾਂ ਵੰਡੀ ਜਾਂਦੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਯਾਰ, ਵੀ ਐਵੇਂ ਯਾਰ ਕੀ ਯਾਰ ਮਾੜੀ ਜਿਹੀ ਆਪਣੀ ਅਣਖਾਂ ਗੈਰਤਾਂ ਜਗਾ ਲਈਏ। ਪਰ ਕੋਈ ਗੱਲ ਨਹੀਂ, ਤੁਸੀਂ ਮੇਰੇ ਭਰਾ ਹੋ, ਕਿਸੇ ਨੇ ਗੁੱਸਾ ਨਹੀਂ ਕਰਨਾ। ਪਿੰਡਾਂ ਵਾਲੇ ਮੇਰੇ ਭਰਾ ਨਾਲ ਕਿਸੇ ਨਾਲ ਗੁੱਸਾ ਨਹੀਂ। ਤੁਹਾਨੂੰ ਪਤਾ ਮੇਰੀ ਭਗਵੰਤ ਮਾਨ ਨਾਲ ਟਾਈ ਫਸੀ ਹੋਈ ਹੈ, ਫਸੀ ਹੋਈ ਹੈ। ਬਾਦਲ, ਭਗਵੰਤ ਮਾਨ, ਇਹਨਾਂ ਦੇ ਥੱਲੇ ਤਾਂ ਆਪਣੀ ਗੱਲਬਾਤ ਨਹੀਂ ਹੁੰਦੀ। ਪਿੰਡਾਂ ਦਾ ਆਪਾਂ ਭਰਾ ਹੀ ਹੈ। ਕਾਂਗਰਸ ਵਾਲੇ ਵੱਡੇ, ਇਹਨਾਂ ਨਾਲ ਆਪਣੀ ਲੜਾਈਆਂ ਨੇ। ਪਿੰਡਾਂ 'ਚ ਆਪਣੀ ਕਦੇ ਲੜਾਈਆਂ ਨੇ? ਪਿੰਡਾਂ ਦਾ ਆਪਾਂ ਉਹ ਇੱਕ ਵਿਚਾਰਾਂ ਦੀ ਸਾਂਝ ਪਾਉਣਾ ਆ ਵੀ ਜੇ ਆਪਾਂ ਥੋੜਾ ਜਾਗ ਜੇ ਆਪਾਂ ਨੂੰ ਪਤਾ ਲੱਗ ਜੇ। ਲੈ ਕਹਿੰਦਾ ਇਹਦੇ ਉੱਤੇ ਸਭ ਤੋਂ ਪਹਿਲਾਂ ਲਿਖਿਆ ਹੋਇਆ 8000 ਕਰੋੜ ਸੈਂਟਰ ਗਵਰਨਮੈਂਟ ਰੋਕੀ ਖੜੀ ਆ, ਉਹਦੇ ਆਧਾਰ ਤੇ ਵੋਟਾਂ ਪਾਓ। ਲੈ ਲੈ ਆਹ ਗੱਲ ਲਿਖੀ, ਲੈ 8, ਉਹ ਯਾਰ ਤੇਰੇ ਕਰਤੂਤਾਂ ਕਰਕੇ 8000 ਕਰੋੜ ਸੈਂਟਰ ਗਵਰਨਮੈਂਟ ਰੋਕੀ ਖੜੀ ਆ। ਹੁਣ ਤੂੰ ਗੱਲ ਕਹਿਣਾ ਵੀ 8000 ਕਰੋੜ ਸੈਂਟਰ ਗਵਰਨਮੈਂਟ ਤੋਂ ਲੈਣਾ, ਅਸੀਂ 36 ਵਾਰੀ ਧਰਨੇ ਲਾ ਲਏ, ਤੂੰ ਜਾ ਕੇ ਕਿਤੇ ਕੇਜਰੀਵਾਲ ਲਈ ਧਰਨਾ ਲਾਣਾ, ਕਿਤੇ ਮਨੀਸ਼ ਦੇ ਲਈ, ਇਹ 8000 ਕਰੋੜ ਲਈ ਕਿਉਂ ਧਰਨਾ ਲਾਇਆ? ਤੂੰ ਕਹਿੰਦਾ ਮੈਨੂੰ 13 ਐਮਪੀ ਜਿਤਾ ਦਿਓ, ਮੈਂ 8000 ਕਰੋੜ ਰੁਪਇਆ ਲੈ ਕੇ ਆਉਣਾ। ਉੱਤੋਂ ਸਾਰੀ ਸਭ ਤੋਂ ਪਹਿਲਾਂ ਜਿਹੜੀ ਮੇਨ ਮੰਗ ਲਿਖੀ ਹੈ, ਭਰਾਵਾ ਜਿਹੜੇ ਤੇਰੇ 7 ਨਮੂਨੇ ਪਹਿਲਾਂ ਚੁਣ ਕੇ ਭੇਜਣ, ਉਹਨਾਂ ਨੇ ਕੀ ਰੰਗ ਲਾਇਆ? ਉਹ ਤਾਂ ਜਵਾਬ ਦੇ ਦੇ। ਚੱਲ 92 ਨੂੰ ਤਾਂ ਛੱਡ, 7 ਦੀ ਗੱਲ ਕਰਦੇ ਆ, 7 ਤਾਂ 8000 ਕਰੋੜ ਦੀ ਗੱਲ ਕਰ ਸਕਦੇ ਨੇ। 7 ਨੂੰ ਪਤਾ ਕਿਹੜੇ ਨੇ? ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਦੀ ਗੱਲ ਕਰਦਾ। ਗੁੱਸਾ ਨਹੀਂ ਕਰਨਾ ਪਿੰਡਾਂ ਵਾਲੇ ਕਿਸੇ ਨੇ ਵੀ ਬਾਈ ਬਣ ਕੇ ਆਹੋ ਕਿਤੇ ਤੁਸੀਂ ਗੁੱਸਾ ਪਤਾ ਕਰ ਜਾਓ, ਕਿਉਂਕਿ ਭਗਵੰਤ ਮਾਨ ਦੀ ਮੈਂ ਧਰਾਂ ਨੀਕੀ ਰਿਹਾ ਹੋਇਆ, ਉਹਨੂੰ ਇੱਥੇ ਤੱਕ ਪਹੁੰਚਾਉਣ ਇਹ ਹੈ ਜਿਹੜਾ ਕਹਿੰਦਾ ਆਪਣਾ ਨਾ ਇੱਕ ਪੱਤਨ ਦਾ ਪਾਣੀ ਆ, ਮੇਰਾ ਜਮੀ ਇੱਕ ਪੱਤਨ ਦਾ ਪਾਣੀ ਆ ਭਗਵੰਤ ਮਾਨ ਨਾਲ। ਮੈਂ ਤਾਂ 15 ਕਿਲੋਮੀਟਰ ਪਿੰਡ ਉਧਰ ਉਧਰ ਹੀ ਆ, ਇਸ ਕਰਕੇ ਮੈਨੂੰ ਸਾਰਾ ਕੁਝ ਪਤਾ ਹੈ, ਜਿਹੜਾ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ। ਦੂਜਾ ਲਿਖਿਆ ਸਕੂਲ ਆ ਬਣਾ ਤੇ ਸਕੂਲ ਜੋ ਬਣਾ ਤੇ, ਉਹ ਭਰਾਵਾ 300 ਕਾਲਜ punjab ਦਾ ਬੰਦ ਹੋ ਚੁੱਕਿਆ, ਇਹਦੇ ਵਿੱਚ ਪੜ੍ਹਨ ਵਾਲਾ 300 ਕਾਲਜ ਬਾਈ ਜੀ punjab ਦਾ ਬੰਦ ਹੋ ਚੁੱਕਿਆ, 70,000 ਏਜੰਟ punjab ਦੇ ਵਿੱਚ ਆ ਕੇ ਬੈਠ ਚੁੱਕਿਆ। ਜਿਹੜਾ ਕਹਿੰਦਾ ਮੈਂ ਸਕੂਲ ਪੰਜ ਚਾਰਾਂ ਤੇ ਰੰਗ ਮਰਵਾ ਕੇ ਕਹਿੰਦਾ ਮੈਂ ਸਕੂਲ ਆ ਬਣਾਤੇ, ਭਰਾਵੋ 300 ਕਾਲਜ ਬੰਦ ਹੋ ਚੁੱਕਿਆ, ਜਿਹੜਾ ਕਿ 70,000 ਏਜੰਟ ਆ ਕੇ ਵਿੱਚ ਬਹਿ ਗਿਆ। ਉਹਦੇ ਵਿੱਚੋਂ ਇੱਕ ਮੁੰਡਾ ਗੁਰਮੀਤ ਖੁੱਡੀਆਂ ਦਾ ਇੱਥੇ ਸੈਂਟਰ ਖੋਲੀ ਖੜਾ ਬਾਹਰ ਭੇਜਣ ਵਾਲਾ ਅਜੀਤ ਰੋਡ ਤੇ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਕਿੱਥੇ ਬਾਗ ਬਚੂਗਾ ਬਾਈ? ਉਧਰੋਂ ਸਾਡੇ ਸੰਗਰੂਰ ਤੋਂ ਚੋਣ ਲੜ ਰਿਹਾ ਮੀਤ ਹੇਰ, ਉਹ ਬਾਹਰ ਭੇਜਣ ਵਾਲਾ ਸੈਂਟਰ ਰੀਤ ਕੌੜਾ, ਉਹ ਤੇ ਮੈਂ 10 ਕਰੋੜ ਰੁਪਇਆ ਵਾਪਸ ਕਰਵਾਤਾ। ਮਾਂ ਦਾ ਪੁੱਤ 250 ਕਰੋੜ ਦੀ ਠੱਗੀ ਉਹਨੇ ਮਾਰੀ ਆ, ਜਾ ਕੇ ਉਹਨੇ ਸਨਮਾਨਿਤ ਕਰੀ ਉਹਦੇ ਸੈਂਟਰ ਜਾ ਕੇ, ਉਹਨੂੰ ਜਾ ਕੇ ਭਜਾਤਾ ਜਿਹਨੂੰ ਮੈਂ ਕਿਹਾ ਉਹਨੂੰ ਮੈਂ ਫੜਨਾ।
ਆਹ ਕੰਮ ਕਰੀ ਜਾਂਦੇ ਨੇ। ਸਾਡੀ ਜਿਹੜੀ ਜਵਾਨੀ ਆ, ਸਾਡੇ ਜਿਹੜੇ ਕਾਲਜ ਨੇ ਬਾਈ ਜੀ, ਨਾ ਆਉਣ ਵਾਲੇ ਸਮੇਂ ਦੇ ਵਿੱਚ ਟੀਚਰ ਮਿਲਣਾ, ਨਾ ਪ੍ਰੋਫੈਸਰ ਮਿਲਣਾ, ਨਾ ਪਟਵਾਰੀ ਮਿਲਣਾ, ਨਾ ਕੰਨਗੋ ਮਿਲਣਾ, ਕੋਈ ਨਹੀਂ ਮਿਲਣਾ ਭਰਾਵੋ। ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਉਚੇਰੀ ਵਿੱਦਿਆ ਉਹ ਖਤਮ ਹੋਈ ਜਾਂਦੀ ਆ ਵੀਰੋ। ਜਿਹੜੀ ਸਮਝਣ ਵਾਲੀ ਗੱਲ ਇਹ ਆ ਕਿ ਤਿੰਨ ਤਿੰਨ ਅਸੀਂ 30 ਤੇ 40 40 ਲੱਖ ਰੁਪਇਆ ਲਾ ਕੇ ਬਾਹਰ ਜਾ ਰਹੇ ਹਾਂ, ਤੁਹਾਨੂੰ ਠੱਗੀ ਤੁਰੇ ਜਾਂਦੇ ਨੇ। ਇਹਦੇ ਉੱਪਰ ਸਰਕਾਰ ਨੇ ਇਹਦੇ ਉੱਪਰ ਕਿਉਂ ਚੁੱਪ ਧਰੀ ਹੋਈ ਹੈ? ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਤੁਹਾਡੇ ਪਹਿਲਾਂ ਦੋ ਮੰਗਾਂ ਸੀ, ਜਿਹਦੇ ਆਧਾਰ ਤੇ ਤੁਹਾਨੂੰ ਵੋਟਾਂ ਪਈਆਂ ਨੇ, ਉਹ ਕਿਉਂ ਗਾਇਬ ਨੇਗੀਆਂ? ਚੋਣ ਮੈਨੀਫੈਸਟੋ ਜਿਹੜੇ ਦੋ ਮੰਗਾਂ ਨੇ, ਦੋ ਮੰਗਾਂ ਦੇ ਆਧਾਰ ਤੇ ਤੁਹਾਨੂੰ ਵੋਟਾਂ ਪਈਆਂ ਨੇ। ਪਿਛਲੀਆਂ ਦੋ ਸਰਕਾਰਾਂ ਦੋਨੇ ਇਸ ਮੁੱਦਿਆਂ ਤੇ ਬਣ ਚੁੱਕੀਆਂ ਨੇ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਸਹੁੰ ਖਾਧੀ, ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰ। khadoorsahib 'ਚ ਅਸੀਂ ਗਏ, ਇੱਧਰੋਂ ਫਰੀਦਕੋਟ 'ਚ ਅਸੀਂ ਗਏ, ਅਸੀਂ ਅੰਮ੍ਰਿਤਸਰ ਸੰਗਰੂਰ 'ਚ ਅਸੀਂ ਤੁਰੇ ਫਿਰਦੇ ਹਾਂ, bathinda ਏ 'ਚ ਅਸੀਂ ਤੁਰੇ ਫਿਰਦੇ ਹਾਂ। 12,800 ਪਿੰਡ ਆ ਪੰਜਾਬ ਦਾ, 1000 ਜਾਂ 2000 ਪਿੰਡ ਨਸ਼ੇ ਕਨੀ ਵਾਂਝਾ ਹੋਊ ਨਹੀਂ। ਜ਼ਿਆਦਾਤਰ ਇੱਕ ਇੱਕ ਪਿੰਡ ਵਿੱਚ 30 ਤੇ ਮੌਤਾਂ ਚਿੱਟਾ ਪੀਣ ਨਾਲ ਹੋ ਗਈਆਂ ਬਾਈ। ਬੁੱਧ ਰਾਮ ਜਿਹੜਾ ਝੂਠੇ ਪਰਚੇ ਕਰਾ ਰਿਹਾ ਲੋਕਾਂ ਦੇ, ਬੜੇ ਪਿੰਡ ਦੇ ਵਿੱਚ ਸਵਾਲ ਕਰੇ ਨੌਜਵਾਨਾਂ ਨੇ। ਹੁਣ ਸਵਾਲ ਪੁੱਛ ਲਏ ਵੀ ਨਸ਼ਾ ਕਿਉਂ ਨਹੀਂ ਮਿਲਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਨਸਾਫ ਕਿਉਂ ਨਹੀਂ ਮਿਲਿਆ, ਉਹਨਾਂ ਮਸਲਿਆਂ ਦੇ ਸਵਾਲ ਪੁੱਛ ਲਏ ਨੌਜਵਾਨਾਂ। 7 ਨੌਜਵਾਨਾਂ ਉੱਪਰ ਬਾਈ ਜੀ ਪਰਚਾ ਪਵਾਤਾ ਕਿ ਨੌਜਵਾਨਾਂ ਨੇ ਵਰਦੀ ਪਾੜੀ ਹੈ ਪੁਲਿਸ ਦੀ। ਉਹ ਪੁਲਿਸ ਦੇ ਨੇੜੇ ਤੇੜੇ ਵੀ ਨਹੀਂ ਲੱਗੇ ਹੋ, ਤੂੰ ਐਡੇ ਝੂਠੇ ਪਰਚੇ ਪਵਾਈ ਨੇ। ਔਰ ਇਸ ਤੋਂ ਮਾੜੀ ਰਾਜਨੀਤੀ ਕੀ ਹੋਊ ਭਰਾਵੋ? ਜਿਨ੍ਹਾਂ ਨੇ ਨੌਜਵਾਨਾਂ ਨੇ ਨਸ਼ਾ ਬੰਦ ਕਰਾਉਣਾ ਚਾਹਿਆ, ਉਹ ਅੱਜ ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ। 9 ਪਰਚੇ ਤੁਹਾਡੇ ਸਾਹਮਣੇ ਖੜਾ, ਮੇਰੇ ਤੇ ਪਾਤੇ, ਮਰੀ ਹੋਈ ਮੇਰੀ ਮਾਂ ਤੇ ਪਰਚਾ ਪਾਤਾ। 5 ਸਾਲ ਹੋ ਗਏ ਮੇਰੀ ਮਾਂ ਮਰੀ ਨੂੰ, ਜਦੋਂ ਪਤਾ ਲੱਗਾ ਕਿ ਮਾਂ ਨਹੀਂ ਹੈਗੀ, ਫਿਰ ਕਹਿੰਦੇ ਐਸਐਚਓ ਨੂੰ ਜਾ ਕੇ ਸਸਪੈਂਡ ਕਰ ਦੋ। ਆਹ ਕਰਤੂਤਾਂ ਭਰਾਵੋ ਕਰ ਰਹੇ ਨੇ। ਇਸ ਕਰਕੇ ਆਹ ਜਿਹੜਾ ਕਿ ਇਹਦੇ ਵਿੱਚ ਤੁਸੀਂ ਪੜ੍ਹ ਲਿਓ, ਇੱਕ ਵੀ ਕੋਈ ਚੰਗੀ ਹੋਵੇ, ਕੋਈ ਪਾਣੀ ਬਚਾਉਣ ਦੀ ਗੱਲ ਹੋਵੇ, ਕੋਈ ਹਵਾ ਬਚਾਉਣ ਦੀ ਗੱਲ ਹੋਵੇ, ਕੋਈ ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਕੋਈ ਚੰਡੀਗੜ੍ਹ ਦੀ ਗੱਲ ਹੋਵੇ, ਕੋਈ ਚੰਗੀ ਗੱਲ ਹੋਵੇ, ਆਹ ਤਾਂ ਭਿਖਾਰੀ ਬਣਾਉਣ ਵਾਲੀਆਂ ਗੱਲਾਂ ਨੇ। ਕਹਿੰਦੇ ਮਾਵਾਂ ਨੂੰ ਅਸੀਂ ਵੋਟਾਂ ਤੋਂ ਬਾਅਦ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਮਾਵਾਂ ਕਹਿੰਦੇ ਹੱਥ ਬਣਾ ਲਓ ਕਿ ਸਾਡੀਆਂ ਸਮੱਸਿਆਵਾਂ ਨੇਗੀਆਂ, ਜਿਹੜੀਆਂ ਗੱਲਾਂ ਕਹੀਆਂ ਸੀ, ਜਿਹੜੀਆਂ ਵਾਅਦੇ ਕਹੀਆਂ ਸੀਗੀਆਂ, ਉਹਨਾਂ ਗੱਲਾਂ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ। ਚੱਕ ਕੇ ਉਹੀ ਜਿਵੇਂ ਲਿਫਾਫੇ ਹਵਾ 'ਚ ਖਾਲੀ ਉੱਡੇ ਫਿਰਦੇ ਨੇ, ਉਵੇਂ ਚੱਕ ਕੇ 4-5 ਐਮਐਲਏ, 4-5 ਚੱਕ ਕੇ ਗਨਮੈਨ ਉਧਰ ਨੂੰ ਲੰਘ ਕੇ, ਉਧਰ ਨੂੰ ਲੰਘ ਕੇ, ਇਹੋ ਜਿਹੇ ਸਾਡੇ ਪਿੰਡ ਵਾਲੇ ਸਾਡੇ ਭਰਾ ਹੋ ਗਏ, ਐਮਐਲਏ ਸਾਹਿਬ ਆ ਗਿਆ, ਐਮਐਲਏ ਸਾਹਿਬ ਆ ਗਿਆ। ਪੁੱਛ ਤਾਂ ਲਓ ਕਿਸੇ ਐਮਐਲਏ ਨੂੰ ਵੀ ਉਹਦੇ ਅੱਲੇ ਪੱਲੇ ਕੁਛ ਹੈਗਾ ਕਿ ਨਹੀਂ ਹੈਗਾ। ਕੋਈ ਪੰਜਾਬ ਦੀ ਜਵਾਨੀ ਦੀ, ਕਿਸਾਨੀ ਦੀ ਗੱਲ ਕਰ ਸਕਦਾ ਕੋਈ? ਪੁੱਛਦਾ ਰਹੋ ਮੇਰੇ ਵੀਰੋ, ਮੇਰੇ ਭਰਾਵੋ, ਸਾਡੇ ਕਿਸਾਨ ਹਜੇ ਤੱਕ ਸੜਕਾਂ ਦੇ ਉੱਪਰ ਬੈਠੇ ਨੇ, ਰੁਲੀ ਜਾਂਦੇ ਨੇ। ਉਹ ਯਾਰ ਕਰਨ ਨੂੰ ਕੀ ਨਹੀਂ ਹੋ ਸਕਦਾ? ਜੇਕਰ ਤੂੰ ਸਾਡੇ ਪੰਜਾਬ ਦੇ ਵਿੱਚ ਲੈ ਕੇ ਫੌਜ ਦੀਆਂ ਟੁਕੜੀਆਂ ਲਾ ਸਕਦਾ, ਤਾਂ ਜੇ ਸਾਡੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ, 8000 ਕਰੋੜ ਰੁਪਇਆ ਰੁਕਿਆ ਹੋਇਆ, ਤਾਂ ਭਰਾਵਾ ਉਹਦੇ ਲਈ ਧਰਨਾ ਵੀ ਲੱਗ ਸਕਦਾ। ਮੋਦੀ ਨਾ ਕਿਤੋਂ ਅੱਜ ਹਾਰਿਆ, ਨਾ ਕੱਲ ਹਾਰਨਾ। ਉਹ ਹਾਰੂ ਪੰਜਾਬ ਤੋਂ ਹਾਰੂ, ਉਹ ਹਾਰੂ ਸਿੱਖਾਂ ਤੋਂ ਹਾਰੂ, ਉਹ ਹਾਰੂ ਸਾਡੇ ਤੋਂ ਹਾਰੂ। ਐਵੇਂ ਨਹੀਂ ਅਗਲਾ, ਠੀਕ ਹੈ ਨਾ ਗੱਲ, ਐਵੇਂ ਨਹੀਂ ਅਗਲਾ ਪੱਗ ਬੰਨ੍ਹ ਕੇ ਤੁਹਾਡੇ ਪੰਜਾਬ ਦੇ ਵਿੱਚ ਆਉਂਦਾ। ਅਗਲਾ ਮਸਜਿਦ ਦੇ ਵਿੱਚ ਕਿਉਂ ਟੋਪੀ ਬੰਨ੍ਹ ਕੇ ਵਗ ਜਾਂਦਾ? ਮੁਸਲਮਾਨਾਂ ਦੀ vote ਵੱਧ ਹੈ ਪੂਰੇ ਭਾਰਤ ਦੇ ਵਿੱਚ। ਐਵੇਂ ਨਹੀਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਵਾਲੇ ਦਿਨ ਅਗਲੇ ਨੇ ਬਿੱਲ ਵਾਪਸ ਲੈਤੇ।
ਇਹ ਇੰਡੀਆ ਸਮਝੌਤਾ ਕਰੀ ਫਿਰਦੇ ਨੇ। ਭਰਾਵੋ, ਗੱਲ ਸਮਝ ਨਹੀਂ ਆਉਂਦੀ। ਝਾੜੂ ਵਾਲੇ ਮੇਰੇ ਭਰਾਵਾਂ ਨੂੰ ਇਹ ਪੁੱਛਣਾ ਚਾਹਣਾ ਵੀ ਤੁਸੀਂ ਐਵੇਂ ਆਪਸ ਦੇ ਵਿੱਚ ਕਾਂਗਰਸ ਕਾਂਗਰਸ ਝਾੜੂ ਕਿਉਂ ਹੋਈ ਜਾਂਦੇ ਹੋ? ਜਾਂ ਤੁਸੀਂ ਇਕੱਠੇ ਹੋ ਕੇ ਇੱਕ ਵਾਰੀ ਇੱਥੇ ਆਪਣਾ ਜੀਤ ਮਹਿੰਦਰ ਨੂੰ ਪਾ ਦਿਓ ਜਾਂ ਫਿਰ ਗੁੱਡੇ ਨੂੰ ਪਾ ਦਿਓ। ਕਿਉਂ ਆਪਸ ਦੇ ਵਿੱਚ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਐਵੇਂ ਲੋਕਾਂ ਨੂੰ ਕਰਕੇ ਗੁੰਮਰਾਹ ਕਰਦੇ ਫਿਰਦੇ ਹੋ? ਕੇਜਰੀਵਾਲ ਦਾ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ, ਰਾਘਵ ਜਿਹੜਾ ਤੁਹਾਡਾ ਰਾਹੁਲ ਗਾਂਧੀ ਦਾ ਪ੍ਰਚਾਰ ਕਰਦਾ ਫਿਰਦਾ। ਸਮਝ ਨਹੀਂ ਆਉਂਦੀ ਤੁਸੀਂ ਕਰ ਕੀ ਰਹੇ ਹੋ। ਤੁਸੀਂ ਪਿੰਡਾਂ ਦੇ ਵਿੱਚ ਐਵੇਂ ਕਿਉਂ? ਤੁਹਾਨੂੰ ਪਿੰਡਾਂ ਵਾਲੇ ਨੂੰ ਮੈਂ ਸਮਝਾਉਣਾ ਚਾਹੁੰਦਾ, ਮੇਰੇ ਆਗੂ ਭਰਾਵਾਂ ਨੂੰ, ਵੀ ਯਾਰ ਤੁਸੀਂ ਇਹ ਚੀਜ਼ ਤੇ ਸਮਝ ਕਿਉਂ ਨਹੀਂ ਰਹੇ? ਤੁਸੀਂ ਇਕੱਠੇ ਪਿੰਡਾਂ ਦੇ ਵਿੱਚ ਕਾਂਗਰਸ ਤੇ ਝਾੜੂ ਵਾਲੇ ਜਿਵੇਂ ਉੱਥੇ ਉਹ ਇਕੱਠੇ ਰੈਲੀਆਂ ਕਰ ਰਹੇ ਨੇ ਆਪਣਾ ਕੇਜਰੀਵਾਲ ਤੇ ਉਹ, ਤੁਸੀਂ ਇਕੱਠੇ ਚੋਣ ਪ੍ਰਚਾਰ ਕਰੋ ਪਿੰਡਾਂ ਦੇ ਵਿੱਚ। ਪਿੰਡਾਂ ਵਾਲੇ ਕਾਂਗਰਸ ਨੂੰ ਵੀ ਮੈਂ ਕਹਿਣਾ ਚਾਹੁੰਦਾ, ਝਾੜੂ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਐਵੇਂ ਗੁੰਮਰਾਹ ਕਰ ਰਹੇ ਨੇ। ਤੁਸੀਂ ਮੇਰੇ ਭਰਾ ਹੋ, ਕੋਈ ਗੱਲ ਨਹੀਂ, ਤੁਹਾਨੂੰ ਗੁੰਮਰਾਹ ਕਰ ਰਹੇ, ਤੁਸੀਂ ਪਿੰਡਾਂ ਦੇ ਵਿੱਚ ਇਕੱਠੇ ਚੋਣ ਪ੍ਰਚਾਰ ਕਰੋ ਵੀ ਕਾਂਗਰਸ ਤੇ ਝਾੜੂ ਇਕੱਠੇ ਨੇ। ਇਹ ਗੱਲ ਨਹੀਂ, ਇਹ ਯਾਰ ਅਸੀਂ ਸਾਡੇ ਭਰਾਵਾਂ ਨੂੰ ਅਸੀਂ ਕਿਉਂ ਵਿਚਾਰਿਆਂ ਨੂੰ ਐਵੇਂ ਚਮਚਾਗਿਰੀ ਤੇ ਲਾਇਆ ਯਾਰ ਸਾਡੇ ਭਰਾਵਾਂ ਨੂੰ, ਹਨਾ? ਸਾਡੇ ਪਿੰਡਾਂ ਵਾਲੇ ਲੋਕ ਨੇ ਯਾਰ, ਇਹ ਕਿਹੜਾ ਕੋਈ ਬੜੇ ਤਕੜੇ ਨੇਗੇ। ਸਾਡੇ ਪਿੰਡਾਂ ਵਾਲੇ ਚੱਕ ਕੇ ਚੋਣ ਮਨ ਤੁਰੇ ਫਿਰਦੇ ਨੇ, ਭੈਣੇ ਵੋਟਾਂ ਪਾ ਦੀ, ਵੋਟਾਂ ਕਹਿੰਦੀਆਂ ਸਰਪੰਚੀ ਪਿੱਛੇ ਦੋ ਜਣੇ ਉਹਨਾਂ ਨੂੰ ਲਾਰੇ ਲਈ ਖੜੇ ਨੇ, ਦੋ ਜਣੇ ਉੱਧਰ, ਚਾਰ ਜਣੇ ਨੂੰ ਲਾਰੇ ਲਈ ਖੜੇ ਨੇ ਪਿੰਡਾਂ 'ਚ, ਉਹਦੇ ਹੀ ਚੱਕ ਕੇ ਸਾਡੇ ਭਰਾ ਪੱਤਰ ਵੰਡਦੇ ਫਿਰਦੇ ਨੇ। ਵੀਰੋ ਭਰਾਵੋ, ਆਪਾਂ ਇੰਨਾ ਨਾ ਲੈਵਲ ਗਿਰੀਏ, ਇਸ ਕਰਕੇ ਤੁਹਾਡੇ ਸਾਹਮਣੇ ਖੜੇ ਆ। ਮੈਂ ਕੋਈ ਹਵਾਈ ਤੀਰ ਨਹੀਂ ਮਾਰਦਾ। ਜਿੱਦਣ ਮੈਂ ਜੇਲ੍ਹ ਤੋਂ ਬਾਹਰ ਆਇਆ, ਲੱਖੇ ਸਿੰਘ ਸਿਧਾਣੇ ਨੂੰ ਸਿੱਧਾ ਭਗਵੰਤ ਮਾਨ ਨੇ ਬਾਅਦ ਮੇਰੇ ਨਾਲ ਸੰਪਰਕ ਕਰਿਆ, ਕਹਿੰਦਾ ਵੀ ਤੂੰ bathinda ਏ ਚੋਣ ਲੜ, ਤੂੰ ਭਾਨਾ ਇੱਥੋਂ ਲੋੜ ਸੰਗਰੂਰ ਤੋਂ ਚੋਣ ਲੜੋ, ਕਿਉਂ ਐਵੇਂ ਕਰੀ ਜਾਂਦੇ ਹੋ, ਕਿਉਂ ਐਵੇਂ ਹੁਣ ਸਾਡਾ ਕਿੰਨਾ ਕੁ ਟਾਈਮ ਝੁੱਗਾ ਪਾੜੋਗੇ, ਸਾਨੂੰ ਇੱਕ ਵੀ ਸੀਟ ਨਹੀਂ ਆਉਂਦੀ ਦਿੰਦੀ, ਬਸ ਕਰੋ ਯਾਰ, ਹੁਣ ਤੁਸੀਂ ਬੰਦ ਕਰ ਦਿਓ, ਹੁਣ ਆ ਕੇ ਸਾਡੇ ਵੱਲੋਂ ਚੋਣਾਂ ਲੜ ਲਓ। ਭਰਾਵੋ, ਆਪਾਂ ਤਾਂ ਪਿੰਡਾਂ ਦੇ ਵਿੱਚ ਬੜੇ ਬੜੇ ਚੀਜ਼ਾਂ ਦੇ ਗਿਰੇ ਖੜੇ ਆ ਯਾਰ, ਬੜਾ ਆਪਣਾ ਛੋਟੇ ਚੀਜ਼ਾਂ ਦੇ ਗਿਰੇ ਖੜੇ ਆ। ਆਪਾਂ ਥੋੜੀ ਥੋੜੀ ਆਪਣੀ ਗੈਰਤ ਜਗਾ ਲਈਏ ਬਾਈ। ਇਹ ਮੈਂ ਤੁਹਾਨੂੰ ਕਹਿ ਕੇ ਜਾਣਾ ਭਰਾਵਾਂ ਨੂੰ, ਦੇਖੋ ਸਾਡੀ ਲੜਾਈ ਹੈ ਜਿਹੜੀ ਪੰਜਾਬ ਦੀ ਲੜਾਈ ਹੈ, ਸਾਨੂੰ ਤੁਸੀਂ ਦੇਖੋ ਸਾਡਾ ਲੱਖਾ ਸਿੰਘ ਸਿਧਾਣਾ ਸਾਡਾ ਭਾਈ ਆ ਵੱਡਾ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਸਾਫ਼ ਗੱਲ ਕਹਿਣਾ ਉਹਨਾਂ ਸਾਡੇ ਬੰਦਿਆਂ ਨੂੰ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕੋਰੀ ਕਰਾਰੀ ਕਰਨੀ ਆ ਪਿੰਡਾਂ ਦੇ ਵਿੱਚ ਜਾ ਕੇ। ਇਹ ਮੈਨੂੰ ਕਹਿੰਦੇ ਨੇ ਵੀ ਵੋਟਾਂ ਨਹੀਂ ਪਾਵਾਂਗੇ, ਮੈਂ ਕਿਹਾ ਇਹ ਲੱਖਾ ਸਿੰਘ ਸਿਧਾਣੇ ਨੂੰ ਹਰਾ ਦੇਣਗੇ, ਫਿਰ ਕਿਹੜਾ ਉਹ ਘਰੇ ਬਹਿ ਜਾਊਗਾ? ਫਿਰ ਤਾਂ ਇਹ ਕਹਿਣ ਵੀ ਉਹ ਘਰੇ ਬਹਿ ਗਿਆ ਤਾਂ ਲੋਕਾਂ ਲਈ ਭਾਈ ਕੁਝ ਕਰਨਾ ਨਹੀਂ, ਉਹਦੀ ਲੜਾਈ ਉਹ ਤਾਂ ਜਾਰੀ ਰਹਿਣੀ ਆ, ਉਹਦੀ ਲੜਾਈ ਤਾਂ ਜਾਰੀ ਰਹਿਣੀ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਗਧੇ ਤੋਂ ਪਾਉਣਾ ਜਾਂ ਘੋੜੇ ਤੇ ਕਾਠੀ ਪਾਉਣੀ ਆ ਕਿ ਤੁਹਾਡੇ ਕੋਲੇ ਹੁਣ ਘੋੜਾ ਤੁਹਾਨੂੰ ਪਤਾ ਜਿਹੜਾ ਇੱਕ ਤਾਂ ਕਹਿੰਦਾ ਸਾਨੂੰ ਵੋਟਾਂ ਪਾ ਕੇ ਜਿਤਾਓ ਵੀ ਅਸੀਂ ਫੇਰ ਕੰਮ ਕਰਾਂਗੇ, ਇੱਕ ਪਹਿਲੇ ਲੋਕ ਨੇ ਸੰਘਰਸ਼ਾਂ ਲਈ ਅੰਦੋਲਨਾਂ ਦੇ ਵਿੱਚ ਅੜਿਆ ਖੜਾ, ਲੋਕਾਂ ਦੇ ਸੰਘਰਸ਼ਾਂ ਲਈ ਪਹਿਲੇ ਹੀ ਖੜਾ। ਫਿਰ ਉਹਨੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਕਰਨਾ। ਇਹਨਾਂ ਨੇ ਸੱਤ ਪਹਿਲਾਂ ਜਿਤਾ ਤੇ ਭਗਵੰਤ ਮਾਨ ਵਰਗੇ ਵੀਰੋ ਕੁਝ ਨਹੀਂ ਅੱਲੇ ਪੱਲੇ, ਬਸ ਹੱਥ ਨੇ ਤੁਹਾਨੂੰ ਪਤਾ ਹੈ ਵੀ ਕੀ ਹੁੰਦਾ ਹਨਾ। ਹੁਣ ਉਹਦੇ ਬਾਰੇ ਤੁਹਾਨੂੰ ਪਤਾ ਹੀ ਹੁਣ ਹੱਥ ਨੇ ਸਾਡੇ ਬਰਨਾਲੇ ਸ਼ਾਮ ਨੂੰ ਰੋਡ ਸ਼ੋਅ ਕਰੀ ਜਾਂਦਾ, ਉੱਥੇ ਤੁਹਾਨੂੰ ਪਤਾ ਹੀ ਹੈ ਤੇ ਕਰਕੇ 10 ਮਿੰਟ ਬਾਏ ਓਕੇ ਬਾਏ ਟਾਟਾ। ਹੁਣ ਘਰ ਦੁਪਹਿਰੇ ਰੋਡ ਸ਼ੋਅ, ਜਿਵੇਂ ਤੂੰ ਕਹਿਣਾ ਹੁੰਦਾ ਨਾ ਮੈਂ 52 ਡਿਗਰੀ ਉਹ ਡਿਗਰੀ ਕਰਕੇ ਦਿਖਾ ਲੈ ਦੁਪਹਿਰੇ ਰੋਡ ਸ਼ੋਅ, ਇੱਕ ਦੁਪਹਿਰੇ ਸਟੇਜ ਲਾ ਕੇ ਦਿਖਾ। ਐਵੇਂ ਯਾਰ ਹਵਾ ਤੀਰ ਮਾਰੀ ਜਾਣੇ, ਗੱਲਾਂ ਕਰਨੀਆਂ, ਦੂਜੇ ਦੂਜੇ ਨੂੰ ਕਹਿਣਾ। ਅਸੀਂ ਕਹਿੰਦੇ ਆ ਵੀ ਤਾਂ ਬਾਦਲ ਡਰ ਸਕਦੇ ਨੇ, ਕਾਂਗਰਸ ਡਰ ਸਕਦੀ ਆ, ਨਾ ਤਾਂ ਅੱਜ ਡਰੀਏ ਨਾ ਤਾਂ ਕੱਲ੍ਹ ਡਰੀਏ।
ਅਸੀਂ ਪੰਜਾਬ ਦੇ ਆਪਣੀ ਲੋਕਾਂ ਦੀ ਗੱਲ ਕਰ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰਨਾ, ਲਾਮਬੰਦ ਕਰਨਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਬਚਾਉਣਾ। ਭਰਾਵੋ, ਨਸ਼ਾ ਐਡੀ ਵੱਡੀ ਸਮੱਸਿਆ ਹੈ ਕਿ ਪੰਜਾਬ ਦੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ। ਮਾਵਾਂ ਇੱਕੋ ਹੀ ਗੱਲ ਕਹਿੰਦੇ ਨੇ, ਤੁਸੀਂ ਪਿੰਡਾਂ 'ਚ ਵਗ ਨੇ, ਮਾਵਾਂ ਕਹਿੰਦੀਆਂ ਨੇ ਕਿ ਪੁੱਤ ਅਸੀਂ ਤੁਹਾਡੀ ਗੱਲਬਾਤ ਸੁਣਦੇ ਹਾਂ, ਜੇ ਪੁੱਤ ਬਣ ਕੇ ਕੁਝ ਕਰ ਸਕਦੇ ਹੋ ਤਾਂ ਨਸ਼ਿਆਂ ਤੋਂ ਪੁੱਤ ਬਚਾ ਲਓ। ਇਹ ਆਪਣੀ ਬਹੁਤ ਵੱਡੀ ਪ੍ਰਾਪਤੀ ਹੈ। ਹੁਣ ਸਾਡਾ ਮੁੱਦਾ ਵੀ ਇਹੀ ਹੈ, ਜੇ ਲੱਖਾ ਸਿੰਘ ਸਿਧਾਣਾ ਤੁਸੀਂ ਜਿਤਾਤਾ, ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਲੱਖਾ ਸਿੰਘ ਸਿਧਾਣਾ ਇੱਥੇ ਡੀਸੀ ਨੂੰ ਵੀ ਬੁਲਾ ਸਕਦਾ, ਇੱਥੇ ਐਸਐਸਪੀ ਨੂੰ ਵੀ ਬੁਲਾ ਸਕਦਾ, ਬੁਲਾ ਕੇ ਅਸੀਂ ਨਸ਼ੇ ਦਾ ਸਖਤ ਪਹਿਰਾ ਦੇ ਸਕਦਾ, ਨਸ਼ਾ ਅਸੀਂ ਬੰਦ ਕਰਾ ਸਕਦਾ। ਸਾਡਾ ਪਹਿਲਾ ਕੰਮ ਇਹ ਹੈ, ਨਾ ਅਸੀਂ ਗਲੀਆਂ ਪੱਕੀਆਂ ਕਰਾਈਏ, ਨਾ ਅਸੀਂ ਨਾਲੀਆਂ ਪੱਕੀਆਂ ਕਰਾਈਏ। ਭਰਾਵੋ, ਇਹ ਸਭ ਫੇਕ ਗੱਲਾਂ ਨੇਗੀਆਂ, ਐਵੇਂ ਕਹੀ ਜਾਂਦੇ ਨੇ ਅਸੀਂ ਬਿਜਲੀ, ਅਸੀਂ ਮੋਟਰਾਂ ਦੇ ਫ੍ਰੀ ਦੇ ਰਹੇ ਹਾਂ, ਅਸੀਂ ਮੋਟਰਾਂ ਵਾਲਿਆਂ ਨੂੰ ਸਵੇਰੇ ਲਾਈਟ ਦੇ ਰਹੇ ਹਾਂ, ਸਾਡੇ ਵਾਲੇ ਨੇ ਉੱਥੇ ਖੁਸ਼ ਹੋ ਕੇ ਵੀਡੀਓ ਪਾਈ ਜਾਂਦੇ ਨੇ। ਪਟਵਾਰੀਆਂ ਨੂੰ ਕਹਿੰਦੇ ਤੁਸੀਂ ਐਂ ਕਰੋ, ਸਾਨੂੰ ਰਿਪੋਰਟਾਂ ਬਣਾ ਕੇ ਦਿਓ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ। ਪਟਵਾਰੀ ਕਹਿੰਦੇ ਯਾਰ, ਕਹਿੰਦੇ ਅਸੀਂ ਤੈਨੂੰ ਰਿਪੋਰਟਾਂ ਬਣਾ ਕੇ ਦੇ ਦਿੰਦੇ ਹਾਂ, ਜਿਹੜਾ ਟੇਲਾਂ ਤੱਕ ਪਾਣੀ ਪਹੁੰਚਿਆ ਤਾਂ ਉਹ ਦੱਸ ਤਾਂ ਦਿੱਤਾ, ਤਾਂ ਵੀਡੀਓ 'ਚ ਦੱਸ ਤਾਂ ਦਿੱਤਾ, ਹੁਣ ਕਿਉਂ ਜੀ ਤੁਹਾਥੋਂ ਰਿਪੋਰਟਾਂ ਬਣਾਉਣਾ? ਜੇ ਅਸੀਂ ਰਿਪੋਰਟਾਂ ਬਣਾ ਕੇ ਦੇਤੀਆਂ ਭਰਾਵਾ, ਸੁਪਰੀਮ ਕੋਰਟ 'ਚ ਪਾਣੀ ਦਾ ਕੇਸ ਚੱਲੀ ਜਾਂਦਾ, ਅਗਲੇ ਨੇ ਚੱਕ ਕੇ ਉਧਰੋਂ ਕਢਾ ਕੇ ਲੈ ਜਾਣੀਆਂ ਨੇਗੀਆਂ, ਆਪਣੀਆਂ ਨਕਲਾਂ ਕਢਾ ਕੇ ਸੁਪਰੀਮ ਕੋਰਟ 'ਚ ਲਾ ਦੇਣੇ ਨੇ। ਆਹ ਦੇਖੋ ਪੰਜਾਬ ਕੋਲੇ ਪਾਣੀ ਆਮ ਆ, ਪੰਜਾਬ ਦਾ ਪਾਣੀ ਪਹਿਲਾਂ ਹੀ ਲੈ ਕੇ ਜਿਹੜਾ ਰਹਿੰਦਾ ਉਹ ਵੀ ਖੋਹ ਕੇ ਲੈ ਜਾਣਗੇ। SYL ਹੋਰ ਨਹਿਰਾਂ ਬਣਾਉਣ ਨੂੰ ਤਿਆਰ ਨੇ। ਪਟਵਾਰੀਆਂ ਦਾ ਆਹ ਕੁਛ ਕੀਤਾ ਭਰਾਵੋ, ਉਹੀ ਫੋਕੀਆਂ ਹਵਾ 'ਚ ਤੀਰ ਮਰੀ ਜਾਂਦਾ। ਸਾਡਾ 16 17 ਸਾਲ 18 ਸਾਲ ਦਾ ਸਾਡੇ ਕੋਲੇ ਪੰਜਾਬ ਕੋਲੇ ਪਾਣੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੇ ਤਿੰਨੇ ਚੀਜ਼ਾਂ ਸਾਡੀਆਂ ਕਿ ਤਬਾਹ ਹੋਣ ਨੂੰ ਤਿਆਰ ਨੇਗੀਆਂ। ਭਰਾਵੋ, ਆਪਣਾ ਪਾਣੀ, ਹਵਾ, ਸਾਰਾ ਕੁਝ ਪੰਜਾਬ ਦੇ ਵਿੱਚ ਖਤਮ ਹੋ ਜਾਂਦਾ। ਮਕਸਦ ਇਹ ਆ ਕਿ ਜਿਹੜਾ ਸਾਡਾ ਥੱਲੇ ਵਾਲਾ ਪਾਣੀ ਆ, ਮੋਟਰਾਂ ਲੱਗੀਆਂ ਨੇਗੀਆਂ, ਉਹ ਪਾਣੀ ਕਿਵੇਂ ਖਤਮ ਹੋ ਜਾਂਦਾ। ਟੇਲਾਂ ਤੱਕ ਪਾਣੀ ਪਹੁੰਚਾਉਣ ਵਾਲੀ ਗੱਲ ਆ ਰਹੀ ਨਾ, ਸਾਨੂੰ ਸਭ ਨੂੰ ਪਤਾ ਹੀ ਹੈ। ਜੇ ਉਦੋਂ ਪਹਿਲਾਂ ਗੱਲਾਂ ਕਰੀਏ ਅਸੀਂ, ਸਾਡੇ ਉਹ ਸਰਕਾਰਾਂ ਨੇ ਨਾ ਅੱਜ ਬਣੀਆਂ ਨਾ ਕੱਲ੍ਹ ਬਣੀਆਂ, ਜਿਹੜੇ ਪੰਥ ਦੇ ਦੁੱਖ ਨੇ, ਇਹ ਤਾਂ ਦੋ ਚਾਰ ਕੰਮ ਉਹਨਾਂ ਨੇ ਇਹੋ ਜਿਹੇ ਕਰਤੇ ਹੋਣਗੇ। ਪਰ ਵੀਰੋ, ਤੁਹਾਡੇ ਨਗਰ ਦੇ ਵਿੱਚ ਬੇਨਤੀਆਂ ਕਰਨ ਲਈ ਆਇਆ, ਜੇ ਸਾਡੇ ਲਈ ਜਿਹੜੀ ਸੇਵਾ, ਚਾਹੇ ਬੁੱਧਰਾਮ ਆ ਚਾਹੇ ਬੁੱਧਰਾਮ ਦਾ ਕੋਈ ਮਰਜ਼ੀ, ਹੱਕ ਡੰਡਾ ਧੱਕ ਦਾਂਗੇ ਵੀ ਕਿਉਂ ਗਰੀਆਂ ਨੇ। ਇਹ ਤਾਂ ਸਮਾਂ ਆਉਣਾ ਤੇਰੀ ਸੌ, ਇਹ ਤਾਂ ਸੰਗਰੂਰ ਤੋਂ ਬਰਾਬਰ ਚੋਣ ਲੜਨੀ ਉੱਥੋਂ ਧੂਰੀ ਤੋਂ, ਦੇਖੀ ਜਾਈ ਤਾਂ ਕਿ ਪੰਜ ਦਾ ਭਾਉਣ ਦਿਖਾਉਣਾ ਉੱਥੋਂ। ਇਹ ਤਾਂ ਇਸ ਵਾਰੀ ਮਾਨ ਸਾਹਿਬ ਉੱਥੋਂ ਖੜੇ ਹੋ ਗਏ, ਦੇਖਦਾ ਉੱਥੇ ਮੈਂ ਕਿਵੇਂ ਨਾਲ ਗਿੱਧਾ ਪਾਉਣਾ। ਇਹ ਤਾਂ ਹਜੇ ਕੁਦਰਤੀ ਗੱਲ, ਇਸ ਵਾਰੀ ਟੱਕਰਾ ਹੋਇਆ, ਅਗਲੀ ਵਾਰੀ ਟੱਕਰਾ ਹੋਣਾ 2027 ਤੋਂ, ਜੇ ਪਹਿਲਾਂ ਸਰਕਾਰ ਟੁੱਟ ਗਈ ਤਾਂ ਪਹਿਲੇ ਟੱਕਰਾ ਹੋ ਗਈ। ਝਾੜੂ ਤਾਂ ਮੈਂ ਤੀਲਾ ਤੀਲਾ ਕਰ ਦੂੰ, ਖਿਲਾਰ ਦੂੰ, ਤਾਂ ਮੈਂ ਖਤਮ ਕਰ ਦੂੰ, ਫਿਕਰ ਨਾ ਕਰੋ। ਇਸ ਕਰਕੇ ਮੈਂ ਵੀਰੋ ਭਰਾਵੋ, ਗੱਲ ਇਹ ਆ ਵੀ ਗੱਲ ਪੰਜਾਬ ਦੀ ਤੇ ਗੱਲ ਹੱਕਾਂ ਦੀ ਆ। ਜਿੰਨੇ ਜੋਗਰਾ ਤੁਹਾਡੇ ਜੋਗਰਾ ਮੈਂ ਆ, ਅਸੀਂ ਤੁਹਾਡੇ ਪਾਣੀ, ਅਸੀਂ ਤੁਹਾਡੇ ਕਿਸੇ ਭਰਾ ਦੇ ਪੈਸੇ ਦੱਬੇ ਨੇ, ਕਿਸੇ ਧੀ ਭੈਣ ਦਾ ਮਸਲਾ, ਜਦੋਂ ਮਰਜ਼ੀ ਸਾਡੇ ਕੋਲੇ ਆ ਜਿਓ, ਅਸੀਂ ਤੁਹਾਡੇ ਮਸਲੇ ਲਈ ਬੈਠੇ। ਇੱਕ ਮਹੀਨਾ ਮੈਂ ਤੁਹਾਨੂੰ ਮਿਲਦਾ ਨਹੀਂ ਪਿੰਡ, ਇੱਕ ਮਹੀਨਾ ਮੈਂ ਬਾਹਰ ਜਾ ਰਿਹਾ, ਮੇਰਾ ਸਾਰਾ ਕੰਟਰੀ ਦਾ, ਮੇਰਾ ਕਈ ਦੋ ਤਿੰਨ ਕੰਟਰੀਆਂ ਦਾ ਟੂਰ ਨੇਗੇ, ਉੱਥੇ ਵੀ ਮੈਂ ਆਈ, ਮੈਨੂੰ ਬੁਲਾ ਰਹੇ ਨੇਗੇ। ਰਿਵਰਸ ਮਾਈਗ੍ਰੇਸ਼ਨ ਦੀ ਗੱਲ, ਸਾਰੇ ਥਾਵਾਂ ਤੇ ਮੈਨੂੰ ਬੁਲਾ ਰਹੇ ਨੇ, ਉੱਥੇ ਇੱਕ ਮਹੀਨਾ ਮੈਂ ਬਾਹਰ ਜਾ ਰਿਹਾ। ਇਹਦੇ ਬਾਅਦ ਜਦੋਂ ਮਰਜ਼ੀ ਆ ਜਾਓ, ਹਾਜ਼ਰ ਹਾਂ। ਕਿਸੇ ਧੀ ਭੈਣ ਦਾ ਮਸਲਾ, ਕਿਸੇ ਦਾ ਕੋਈ ਵੀ ਕੰਮ ਹੈ, ਕੋਈ ਸਾਨੂੰ ਇਹ ਨਹੀਂ ਕੋਈ ਝਾੜੂ ਵਾਲਾ ਕੋਈ ਕਾਂਗਰਸ ਵਾਲਾ। ਮੈਂ ਅਨੇਕਾਂ ਝਾੜੂਆਂ ਦੇ ਵੱਡੇ ਵੱਡੇ ਵਰਕਰਾਂ ਦੇ ਪੈਸੇ ਕਢਾਏ ਨੇ। ਉਹਨਾਂ ਨੂੰ ਕਹਿਣਾ ਉਹਨਾਂ ਕੋਲੇ ਵਗ ਜਾਓ, ਕਹਿੰਦਾ ਉਹਨਾਂ ਕੋਲੇ ਜਾ ਕੇ ਕਰਾਂਗੇ, ਕਹਿੰਦਾ ਅਸਲ ਤੋਂ ਉਹਨਾਂ ਦੀ ਗੱਲ ਕੋਈ ਮੰਨਦਾ ਨਹੀਂ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਜਿਹਦਾ ਵੀ ਕਿਸੇ ਦਾ ਕੋਈ ਮਸਲਾ ਆ ਜਾਓ, ਅਸੀਂ ਮਸਲਾ ਹੱਲ ਕਰਕੇ ਤੋਰਾਂਗੇ ਜਿੰਨੇ ਵੀ ਜੋਗਰੇ ਆ। ਇੰਨੇ ਤੁਹਾਡੇ ਅੱਗੇ ਬੇਨਤੀ ਕਰਨਾ ਸੀ। ਚੋਣ ਸਾਨ ਬਾਲਟੀ ਆ ਭਰਾਵੋ, ਹੁਣ ਇਹ ਤੋਂ ਬਾਅਦ ਦੁਬਾਰਾ ਦੁਬਾਰਾ ਨਾ ਦੱਸਣਾ ਪਵੇ। ਭਰਾਵੋ, ਹੁਣ ਤੁਹਾਨੂੰ ਸਾਰਾ ਕੁਝ ਦੱਸਤਾ ਵੀ ਇੱਕ ਤਾਂ ਬੰਦਾ ਕਹਿੰਦਾ ਸਾਨੂੰ ਵੋਟਾਂ ਪਾ ਕੇ ਜਿਤਾਓ, ਅਸੀਂ ਫੇਰ ਕੰਮ ਕਰਾਂਗੇ। ਇੱਕ ਬੰਦਾ ਪਹਿਲੇ ਸੰਘਰਸ਼ ਲਈ ਲੜਿਆ ਖੜਾ। ਅਸੀਂ ਜਿੱਦਣ ਕਾਗਜ਼ ਜਮ੍ਹਾਂ ਕਰਾ ਕੇ ਆਏ, 18 ਪਰਚੇ ਨੇ, ਜ਼ਿਆਦਾਤਰ ਪਰਚੇ ਨੇ ਚਲਾਨ ਪੇਸ਼ ਨਹੀਂ ਹੋਏ, ਉਹੀ ਹਜੇ ਹੋਏ ਪਏ ਨੇਗੇ। 18 ਪਰਚਿਆਂ ਦਾ ਚਲਾਨ ਪੇਸ਼ ਹੋਏ ਨੇ ਜਿਹੜੇ ਕੋਰਟਾਂ 'ਚ ਪਰਚੇ ਚੱਲ ਰਹੇ ਨੇ, ਬਾਕੀ ਦਾ ਚਲਾਨ ਨਹੀਂ ਪੇਸ਼ ਹੋ ਰਿਹਾ। ਸਾਰੇ ਸਾਰੇ ਪਰਚੇ ਲੱਖੇ ਸਿੰਘ ਸਿਧਾਣੇ ਦੇ ਪੰਜਾਬੀ ਬੋਲੀ ਲਈ, ਲੋਕਾਂ ਲਈ, ਪਾਣੀਆਂ ਲਈ ਨੇਗੇ। ਇਸ ਕਰਕੇ ਤਾਂ ਹੀ ਕਹਿਣਾ ਉਹਨਾਂ ਭਰਾਵੋ, ਘੋੜੇ ਤੇ ਕਾਠੀ ਪਾ ਲਓਗੇ, ਜਦੋਂ ਲੋਕ ਸਭਾ ਦੇ ਵਿੱਚ ਖੜ ਕੇ ਗੱਲ ਕਰੂਗਾ ਉਦੋਂ ਇਹ ਇਹਨਾਂ ਨੂੰ ਦੇਖੀ ਜਾਓ, ਇਹਨਾਂ ਨੂੰ ਅਸੀਂ ਉੱਥੇ ਬੋਲਣ ਨਹੀਂ ਦਿੰਦੇ। ਇਹ ਤੋਂ ਬਾਅਦ ਵਿਧਾਨ ਸਭਾ 'ਚ ਅਸੀਂ ਲੜਨਾ, ਉੱਥੋਂ ਨੀ ਇਹਨਾਂ ਨੂੰ ਬੋਲਣ ਦੇਣਾ, ਕਿਉਂਕਿ ਅਸੀਂ ਕਿਹੜਾ ਬਾਦਲਾਂ ਵਾਂਗੂ ਜਾਂ ਆਪਣਾ ਪ੍ਰਤਾਪ ਬਾਈ ਵਾਂਗੂ ਚੁੱਪ ਕਰ ਜਾਣਾ। ਇਹ ਤਾਂ ਭਗਵੰਤ ਮਾਨ ਨੂੰ ਉਹ ਬੰਦਾ ਟੱਕਰ ਦੇ ਸਕਦਾ ਜਿਹੜਾ ਦੁੱਗਣਾ ਬੋਲੂ। ਦੁੱਗਣਾ ਤਿੱਗਣਾ ਬੋਲਣ ਵਾਲਾ ਮੈਂ ਆ ਵੀ ਆ ਜੀ, ਜਿੱਥੇ ਮਰਜ਼ੀ ਪੰਜੀ ਦਾ ਭੌਣ ਦਿਖਾਊਂਗਾ। ਜਦੋਂ ਮੈਂ ਚੱਲ ਪੈਣਾ ਬੰਦ ਮੈਂ ਵੀ ਨਹੀਂ ਹੁੰਦਾ। ਇਸ ਕਰਕੇ ਇਹ ਗੱਲ ਹੈ, ਜਦੋਂ ਮੈਂ ਵਿਧਾਨ ਸਭਾ ਦੇ ਵਿੱਚ ਵਗ ਗਿਆ, ਤੇਰੀ ਸਹੁੰ, ਉਹਨਾਂ ਨੂੰ ਤਾਂ ਅੰਗਰੇਜ਼ੀ ਰਾਗ। ਹੁਣ ਜਿਹੜੇ ਦੂਜੇ ਨੇਗੇ ਵਿਰੋਧੀ ਧਿਰ ਵਾਲੇ ਨੇਗੇ, ਪ੍ਰਤਾਪ ਬਾਜੀ ਵਰਗੇ, ਉਹਦਾ ਤਿਆਰ ਤੁਰ ਹੋਣ ਤੇ ਟਾਈਮ ਲਾਉਂਦੇ ਨੇ। ਮੈਂ ਤੈਨੂੰ ਪਤਾ ਸਿੱਧਾ ਬੈਂਚ ਤੇ ਚੜ੍ਹਦਾ ਨੂੰ ਵੀ ਆ ਜਾ, ਮੈਂ ਕਿਹੜਾ ਥੱਲੇ ਖੜਾ ਕਰਨਾ ਵੀ ਆ ਜਾ, ਦੱਸ ਦੇ ਜਵਾਬ ਹੈ। ਕਿੱਕਲੀ ਕੁੱਕੜੀ ਦਾ ਮੈਂ ਵਿੱਚ ਹੀ ਰੋਲ ਦੂੰ, ਤੂੰ ਫਿਕਰ ਨਾ ਕਰ। ਕਿੱਕਲੇ ਕੁੱਕੜੇ ਦਾ ਮੈਂ ਵਿੱਚ ਹੀ ਰੋਲ ਦੂੰ ਵੀ ਆਹ ਗੱਲਾਂ ਕਰ। ਹਜੇ ਤਾਂ ਮੈਂ ਥੱਕਿਆ ਪਿਆ, ਗੱਲਾਂ ਤੁਹਾਨੂੰ ਮੈਂ ਬਾਹਲੀਆਂ ਸੁਣਾਉਣੇ ਸੀ। ਬਸ ਇੰਨੀ ਕੁ ਮੇਰੀ ਹਾਜ਼ਰੀ ਪ੍ਰਮਾਣ ਕਰਦਾ, ਛਾਤੀ ਰੱਖੀ ਆ ਵੀਰ ਬਣ ਕੇ। ਬਸ ਹੁਣ ਡਟ ਕੇ ਪਹਿਰਾ ਦੇ ਦਿਓ ਬਾਈ ਬਣ ਕੇ। ਹੁਣ ਤੁਹਾਨੂੰ ਇਹੀ ਗੱਲ ਕਹਿਣਾ, ਚੋਣ ਨਿਸ਼ਾਨ ਬਾਲਟੀ ਹੈ। ਝਾੜੂ ਵਾਲੇ ਮੇਰੇ ਵੀਰਾਂ ਨੂੰ ਕਹਿਣਾ ਵੀ ਥੋੜ੍ਹੀ ਜਿਹੀ ਆਪਾਂ ਜੀਬਰਾਂ ਜਗਾ ਲਈਏ, ਝਾੜੂ ਤੀਲਾ ਤੀਲਾ ਹੋ ਰਿਹਾ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਪਹੁੰਚੇ ਮੇਰੇ ਸਤਿਕਾਰਯੋਗ ਭਰਾਵੋ, ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਮੈਂ ਸਿਰਫ ਦੋ ਹੀ ਕਰੂੰਗੀ, ਇੱਕ ਨਸ਼ੇ ਦੇ ਮੁੱਦੇ ਤੇ ਇੱਕ ਲੀਡਰਲੈਸ ਕੌਮ ਦੀ ਗੱਲ। ਨਸ਼ੇ ਦਾ ਮੁੱਦਾ ਜਿਹੜਾ ਅੱਜ ਘਰ ਘਰ ਦੀ ਕਹਾਣੀ ਬਣ ਚੁੱਕਿਆ ਹੈ। ਸਾਡੇ ਨੌਜਵਾਨ ਜਿਹੜੇ ਨੇ ਚਿੱਟੇ ਤੇ ਲਾਤੇ, ਸਮੈਕ ਤੇ ਲਾਤੇ। ਬਜ਼ੁਰਗ ਜਿਹੜੇ ਨੇ ਸਾਡੇ ਘਰ ਨਵਾਂ ਹੀ ਰਿਵਾਜ ਛੇੜਤਾ, ਕਹਿੰਦੇ ਜੀਭ ਵਾਲੀ ਗੋਲੀ। ਕਿੰਨੇ ਜਣੇ ਹੋ ਜਿਹੜੇ ਸਵੇਰੇ 9 ਵਾਲੀ ਤੇ ਚੜ ਜਾਂਦੇ ਹੋ, 12 ਵਜੇ ਮੁੜ ਕੇ ਆਉਂਦੇ ਹੋ? ਹੈ ਇਹਦੇ ਚ ਕੁਛ ਨਹੀਂ, ਇੱਕ ਮਾੜਾ ਜਿਹਾ ਹੌਸਲਾ ਜਿਹਾ ਹੀ ਹੋ ਜਾਂਦਾ ਵੀ ਜੀਭ ਥੱਲੇ ਟਿਕ ਗਈ। ਕਿੰਨਾ ਗਰਮੀ ਦਾ ਮੌਸਮ ਹੈ, ਗਰਮੀ ਨਹੀਂ ਲੱਗਦੀ ਉਸ ਟਾਈਮ ਤੇ। ਇੱਕ ਮਨ ਨੂੰ ਆਏ ਤਸੱਲੀ ਹੋ ਜਾਂਦੀ ਹੈ ਵੀ ਹਲੇ ਤੱਕ ਗੋਲੀ ਨਹੀਂ ਮਿਲੀ।
ਕੋਈ ਨਾ, ਆਪਣੇ ਬਾਬੇ ਦੇ ਹੀ ਆ ਭਾਈ ਮਾਮੂ।
ਇਹ ਗੱਲਾਂ 'ਚ ਤੁਹਾਨੂੰ ਸਿਰਫ ਉਲਝਾਇਆ ਜਾ ਰਿਹਾ ਹੈ। ਇੰਨਾ ਨੌਜਵਾਨ ਸ਼ਾਇਦ ਨਸ਼ਾ ਕਰਦੇ ਨਾ ਹੋਣ ਜਿੰਨੇ ਬਦਨਾਮ ਕੀਤੇ ਹੋਏ ਨੇ ਕਿ ਪੰਜਾਬੀ ਤਾਂ ਜੀ ਚਿੱਟੇ ਤੇ ਲੱਗੇ, ਸਮੈਕ ਤੇ ਲੱਗੇ। ਮੇਰੇ ਵੀਰੋ, ਅੱਜ ਤੁਹਾਨੂੰ ਝੋਲੀ ਅੱਡ ਕੇ ਅਰਦਾਸ ਹੈ ਕਿ ਇਹ ਜਿਹੜੀ ਤੁਹਾਡੇ
ਕੰਮ ਨਹੀਂ ਨਹੀਂ, ਕੁਝ ਨਹੀਂ, ਕੁਝ ਨਹੀਂ, ਫੇਕ ਬੜਾ ਔਖਾ ਨਹੀਂ ਮੰਨਦਾ। ਚੰਗਾ ਮੇਰਾ ਭਰਾ ਹੈ, ਓਕੇ ਓਕੇ, ਚੰਗਾ ਬੁੱਟ, ਠੀਕ ਹੈ, ਚੰਗਾ ਬਾਈ, ਚੰਗਾ ਨਿੱਕੇ ਫਿਰ ਮੇਰਾ ਭਰਾ, ਮਿਲਦੇ ਆ ਫਿਰ ਅਗਲੇ ਵੀਡੀਓ।
ਠੀਕ ਹੈ ਭਾਜੀ।
ਠੀਕ ਹੈ ਬਾਈ।
ਠੀਕ ਹੈ ਜੀ। ਹਾਂਜੀ, ਤਾਂ ਉਦੋਂ ਬਾਅਦ ਆਪਾਂ ਆ ਗਏ ਸੀਗੇ ਘਰੇ। ਮਤਲਬ ਅੱਜ ਦੇਖਿਆ ਹੀ ਹੈ ਤੁਸੀਂ ਵੀਡੀਓ ਦੇ ਵਿੱਚ, ਬਾਈ bhanasidhu ਆਪਣੇ ਪਿੰਡ ਆਇਆ ਸੀਗਾ ਤੇ ਨਾਲ ਉਹਨਾਂ ਦੇ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੁਸਾਇਟੀ ਗੜਦੀਵਾਲ ਫਿਰੋਜ਼ਪੁਰ ਤੋਂ ਹਨਾ। ਤੇ ਉਹਨਾਂ ਨਾਲ ਵੀ ਮਤਲਬ ਸਾਡੇ ਸਾਰੇ ਪਿੰਡ ਨੂੰ ਹੀ ਲਗਭਗ ਉਹ ਵਧੀਆ ਜਾਣਦੇ ਆ, ਕਿਉਂਕਿ ਦਿੱਲੀ ਫਾਰਮਰ protest ਦੇ ਵਿੱਚ ਉਹਨਾਂ ਦੇ ਵੀ ਮਤਲਬ ਲੰਗਰ ਲਾਇਆ ਸੀਗਾ ਉਹਨਾਂ ਨੇ, ਤੇ ਉੱਥੇ ਸਾਡਾ ਸਾਰਾ ਪਿੰਡ ਹੀ ਬਹੁਤ ਰਿਹਾ ਹਨਾ, ਉੱਥੇ ਹੀ ਸਾਰੇ ਅਸੀਂ ਵੀ ਜਾਂਦੇ ਰਹੇ ਹਾਂ ਉੱਥੇ। ਤਾਂ ਕਰਕੇ ਮਨਜੋਤ ਭਾਜੀ ਨਾਲ ਵਧੀਆ ਜਾਣ ਪਛਾਣ ਆ ਸਾਰਿਆਂ ਦੀ। ਤੇ ਹੁਣ ਵੀ ਉਹ ਆਪਦੇ ਵੀ ਸਟੇਜ ਤੋਂ ਬਾਅਦ ਆਪਣੇ ਤਾਇਆ ਜੀ ਦੇ ਘਰੇ ਆਏ ਸੀਗੇ, ਉੱਥੇ ਚਾਹ ਪਾਣੀ ਪੀ ਕੇ ਗਏ ਹਨਾ, ਕਿਉਂਕਿ ਸਾਰੇ ਜਾਣੇ ਵਧੀਆ ਕਰਦੇ ਆ। ਸਾਰੇ ਪਿੰਡ ਦੇ ਵਿੱਚ ਇੱਕ ਦੋ ਹੋਰ ਬੰਦਿਆਂ ਨੂੰ ਮਿਲ ਕੇ ਗਏ ਹਨਾ, ਸਾਰਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਵਧੀਆ ਉੱਥੇ ਰਹੇ ਨੇ, ਸਾਰਿਆਂ ਨਾਲ ਜਾਣ ਪਛਾਣ ਵਧੀਆ ਉਹਨਾਂ ਦੀ, ਤੇ ਬਹੁਤ ਵਧੀਆ ਕੰਮ ਕਰਦੇ ਨੇ ਭਾਜੀ ਇੱਥੇ। ਮਤਲਬ ਇਹਨਾਂ ਦੀ ਇੱਕ ਸੰਸਥਾ ਚਲਾਉਂਦੇ ਆ ਉਹ, ਮਤਲਬ ਜਿਹੜੇ ਅਪਾਹਜ ਹੁੰਦੇ ਆ ਜਾਂ ਬੇਘਰ ਲੋਕ, ਉਹਨਾਂ ਦੀ ਸਾਂਭ ਸੰਭਾਲ ਕਰਦੇ ਆ ਉਹ। ਤੇ ਵਿਚਾਰ ਸੁਣੇ ਆਪਾਂ ਸਾਰਿਆਂ ਨੇ ਹਨਾ, ਬਹੁਤ ਵਧੀਆ ਲੱਗਿਆ। ਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਨਾ ਸਾਨੂੰ। ਧੰਨਵਾਦ ਜੀ।